ਅਕਾਲ ਤਖਤ ਸਤਿਕਾਰਯੋਗ ਸੰਸਥਾ ਹੈ, ਪਰ ਜਥੇਦਾਰ ਤਾਂ ਉਹਨਾਂ ਦਾ ਪੇਡ ਮੁਲਾਜ਼ਮ ਹੈ, ਜੋ ਚਾਹਣਗੇ ਉਹ ਕਰੇਗਾ। ਸਿਰਫ ਕੋਈ ਸੰਸਥਾ ਆਪਣੇ ਆਪ ਦੇ ਵਿੱਚ ਸੁਪਰੀਮ ਨਹੀਂ ਹੁੰਦੀ, ਉਹਨੂੰ ਚਲਾਉਣ ਵਾਲੇ ਮਨੁੱਖ ਹੁੰਦੇ ਨੇ। ਇਸੇ ਦੇਸ਼ ਦੇ ਸੁਪਰੀਮ ਕੋਰਟ ਦੇ ਵਿੱਚ ਕੋਈ ਚੀਫ ਜਸਟਿਸ ਆਉਂਦਾ, ਉਹ ਹੋਰ ਦਾ ਹੋਰ ਰੂਪ ਬਣਾ ਦਿੰਦਾ, ਕੋਈ ਚੀਫ ਚੀਫ ਜਸਟਿਸ ਆਉਂਦਾ, ਉਹਨੂੰ ਸਰਕਾਰ ਦੀ ਸਬਸਿਡਰੀ ਬਣਾ ਦਿੰਦਾ। ਅਸੀਂ ਉਸ ਵਿਧੀ ਵਿਧਾਨ ਨੂੰ ਕਿਵੇਂ ਬਦਲ ਸਕਦੇ ਹਾਂ? ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿੰਨੇ ਜਥੇਦਾਰ ਆਏ, ਮੈਨੂੰ ਵੇਦਾਂਤੀ ਜੀ ਤੋਂ ਲਗਾਤਾਰ ਧਿਆਨ ਹੈ, ਸਭ ਨੇ ਆਉਂਦੇ ਸਭ ਤੋਂ ਪਹਿਲਾਂ ਕਿਹਾ ਕਿ ਜੀ ਸਾਡਾ ਵਿਧੀ ਵਿਧਾਨ ਬਣਾਓ। ਵਿਧੀ ਵਿਧਾਨ ਨਾ ਤੇ ਸਾਡੇ ਕੋਲ ਕੋਈ ਅਪਾਇੰਟਮੈਂਟ ਦਾ ਵਿਧੀ ਵਿਧਾਨ ਹੈ, ਨਾ ਡਿਸਮਿਸਲ ਦਾ ਵਿਧੀ ਵਿਧਾਨ ਹੈ, ਨਾ ਕੋਈ ਵਰਕਿੰਗ ਦਾ ਵਿਧੀ ਵਿਧਾਨ ਹੈ ਵੀ ਉਹਨਾਂ ਨੇ ਕਿਸ ਸਿਸਟਮ ਦੇ ਵਿੱਚ ਕੰਮ ਕਰਨਾ, ਉਹਨਾਂ ਦੇ ਕੀ ਰਾਈਟਸ ਨੇ, ਕੀ ਡਿਊਟੀਆਂ ਨੇ, ਕਿਸ ਪੱਧਰ ਤੱਕ ਜਾ ਸਕਦੇ ਨੇ, ਆਧਾਰ ਕੀ ਹੋਏਗਾ ਉਹਨਾਂ ਦੇ ਕੋਈ ਫੈਸਲੇ ਕਰਨ ਦਾ, ਕਿਸ ਕਿਸਮ ਦੇ ਫੈਸਲੇ ਕੀਤੇ ਜਾ ਸਕਣਗੇ। ਜਿਸ ਲਈ ਮੈਂ ਹੁਣੇ ਇਹ ਗੱਲ ਕਰ ਰਿਹਾ ਸੀ ਨਾ ਕਿ ਮੇਰੇ ਮਨ 'ਚ ਧਿਆਨ ਆ ਰਿਹਾ ਸੀ, ਪਹਿਲਾਂ ਜਿਹੜੇ ਪੰਥਕ ਜਿਹੜੇ ਸਿਆਸੀ ਮੁੱਦੇ ਅਕਾਲ ਤਖਤ ਤੇ ਗਏ, ਹਾਲਾਂਕਿ ਉਹ ਵੀ ਉਸੇ ਪ੍ਰਭਾਵ 'ਚ ਹੀ ਹੋਏ, ਲੇਕਿਨ ਉਹਨਾਂ 'ਚ ਇੱਕ ਫਰਕ ਸੀ। ਉਸ ਵੇਲੇ ਅਕਾਲੀ ਦਲ ਪੰਥਕ ਪਾਰਟੀ ਸੀ। ਅੱਜ ਅਕਾਲੀ ਦਲ ਪੰਥਕ ਪਾਰਟੀ ਹੋਣ ਦਾ ਦਾਅਵਾ ਕਰਦਾ ਹੈ, ਲੇਕਿਨ ਪੰਥਕ ਪਾਰਟੀ ਨਹੀਂ, ਪੰਜਾਬੀ ਪਾਰਟੀ ਹੈ। ਇੱਕ ਨਿਰੋਲ ਸਿਆਸੀ ਪਾਰਟੀ ਬਣ ਚੁੱਕੀ ਹੈ। ਪੰਥਕ ਮੁਖੌਟਾ ਬਣਾ ਕੇ ਰੱਖਣਾ ਚਾਹੁੰਦੇ ਨੇ। ਕਿਸ ਆਧਾਰ ਤੇ ਉਹਨਾਂ ਦੇ ਫੈਸਲੇ ਹੋ ਰਹੇ ਨੇ? ਜਦੋਂ ਪੰਥਕ ਪਾਰਟੀ ਤੋਂ ਮੁਨਕਰ ਹੋ ਚੁੱਕੇ ਨੇ, ਕਿਸ ਆਧਾਰ ਦੇ ਉੱਤੇ ਉਹ ਸਾਰੇ ਇਸ਼ੂਜ਼ ਹੋ ਰਹੇ ਨੇ? ਕੋਈ ਵੀ ਸੰਸਥਾ, ਉਹਦਾ ਕੋਈ ਵਿਧੀ ਵਿਧਾਨ ਨਹੀਂ ਹੋਏਗਾ, ਉਹ ਤੇ ਕੰਟਰੋਲ ਨਹੀਂ ਹੋਏਗਾ, ਉਹਨੂੰ ਸੁਪਰੀਮ ਬਣਾ ਦਿਓ, ਇੱਕ ਗੱਲ ਯਕੀਨ ਮੰਨੋ, absolute power corrupts. Absolute power ਜਦੋਂ ਵੀ ਕਿਸੇ ਕੋਲ ਵੀ ਆ ਜਾਏਗੀ, ਕਰਪਟ ਕਰੇਗੀ। ਅੱਜ ਉਸ ਕਰਪਸ਼ਨ ਤੋਂ ਕਿਸੇ ਰੂਪ ਦੇ ਵਿੱਚ ਵੀ ਅਕਾਲ ਤਖਤ ਦੀ ਅੱਜ ਦੀ ਸੰਸਥਾ ਮੁਕਤ ਨਹੀਂ ਹੈ, ਤੇ ਜਿੰਨਾ ਚਿਰ ਇਹੀ ਸਿਸਟਮ ਚੱਲਦਾ ਰਹੇਗਾ, ਓਨਾ ਚਿਰ ਮੁਕਤ ਹੋ ਵੀ ਨਹੀਂ ਸਕਦੀ। ਕੀ ਐਸਾ ਕੋਈ ਵਿਧੀ ਵਿਧਾਨ ਬਣਾ ਸਕਦੇ ਹਾਂ ਵੀ ਸਾਰੀ ਕੌਮ ਰਲ ਕੇ ਉਹਦੀ ਅਪਾਇੰਟਮੈਂਟ ਕਰੇ, ਸਾਰੀਆਂ ਜਥੇਬੰਦੀਆਂ ਉਹਦੇ ਵਿੱਚ ਸ਼ਾਮਲ ਹੋਣ? ਕੋਈ ਐਸਾ ਵਿਧੀ ਵਿਧਾਨ ਬਣਾ ਸਕਦੇ ਹਾਂ ਕਿ ਅਕਾਲ ਤਖਤ ਦੇ ਜਥੇਦਾਰ ਦਾ ਨਾਲ ਕੋਈ ਪੰਜਾਹ ਕੁ ਬੰਦਿਆਂ ਦੀ ਪੰਥ ਵੱਲੋਂ ਥਾਪੀ ਹੋਈ ਕਮੇਟੀ ਹੋਵੇ, ਜਿਹਦੇ ਵਿੱਚ ਵਕੀਲ ਵੀ ਹੋਣ, ਜਿਹਦੇ ਵਿੱਚ ਐਜੂਕੇਸ਼ਨਿਸਟ ਵੀ ਹੋਣ, ਜਿਹਦੇ ਵਿੱਚ ਹਰ ਪੱਧਰ ਦੇ ਵਿਚਾਰਵਾਨ ਹੋਣ, ਜਿਸ ਤਰ੍ਹਾਂ ਦਾ ਕੇਸ ਜਾਵੇ ਉਸ ਤਰ੍ਹਾਂ ਦੀ ਕਮੇਟੀ ਬਣਾ ਕੇ ਉਹ ਕਮੇਟੀ ਸੁਝਾਅ ਦੇਵੇ ਤੇ ਫਿਰ ਫੈਸਲਾ ਅਕਾਲ ਤਖਤ ਦੇ ਜਥੇਦਾਰ ਵੱਲੋਂ ਆਵੇ? ਕੀ ਅਸੀਂ ਇੱਕ ਬੰਦੇ ਦੇ ਉੱਤੇ ਹੀ ਸਾਰੇ ਫੈਸਲੇ ਛੱਡ ਦਿਆਂਗੇ ਵੀ ਇਕਨੋਮਿਕ ਹੈ ਤਾਂ ਵੀ ਇਹ ਫੈਸਲਾ ਉਹ ਕਰੇ, ਸਿਆਸੀ ਹੈ ਤਾਂ ਵੀ ਉਹ ਕਰੇ, ਜੇ ਕਾਨੂੰਨੀ ਹੈ ਤਾਂ ਵੀ ਉਹ ਕਰੇ ਫੈਸਲਾ? ਇਹ ਸੰਭਵ ਹੈ? ਇੱਕ ਬੰਦੇ ਦੇ ਵਿੱਚ ਇੰਨੀ ਕਾਬਲੀਅਤ ਹੋ ਸਕਦੀ ਹੈ? ਹੈ ਇਹਨਾਂ ਉੱਤੇ ਇੰਨੀ ਕਾਬਲੀਅਤ? ਜੇ ਹੋਏਗੀ ਵੀ ਤੇ ਕੀ ਉਹ ਪ੍ਰਭਾਵ ਤੋਂ ਮੁਕਤ ਹੋ ਸਕੇਗਾ? ਸਾਰਾ ਇਸ਼ੂ ਤਾਂ ਇਹ ਹੈ।